ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਦੋ ਐਚ ਐਫ ਆ ਬਈ, ਤਿੰਨ ਜਰਸੀ ਦੇ ਟੌਪ ਨਗੀਨੇ ਆ। ਆਓ ਪੁੱਛ ਲੈਣੇ ਬਾਈ ਕੋਲ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ, ਹੋ ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ।
ਵਧੀਆ।
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਮੇਰਾ ਸੋਖਾ, ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਨੇੜੇ ਪਿੰਡ ਬਈ।
ਨੇੜੇ ਸਹਿਣਾ, ਭਦੌੜ ਤੇ ਛੰਨਾ ਬਾਈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ ਬਾਹਠ ਅੱਠ ਸੌ ਪੈਂਤੀ ਉਣੱਤਰ ਦੋ ਸੌ ਅਠਾਰਾਂ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ ਆ, ਕਿੰਨੀ ਉਮਰ ਹੈ?
ਤਰੀਕ ਹੈਗੀ ਆ ਵੱਡੇ ਭਾਈ ਅੱਜ ਅਠਾਈ ਤੇ ਸੱਤਵਾਂ ਮਹੀਨਾ ਦੋ ਹਜ਼ਾਰ ਚੌਵੀ।
ਅਠਾਈ ਤਰੀਕ ਹੋ ਗਈ, ਸੱਤਵਾਂ ਮਹੀਨਾ ਦੋ ਹਜ਼ਾਰ ਚੌਵੀ।
ਹਾਂਜੀ
ਪਹਿਲੇ ਨੰਬਰ ਵਾਲੀ ਵੱਛੀ ਬਾਈ, ਕਿੰਨੀ ਕੁ ਉਮਰ?
ਬਾਈ, ਇਹ ਇੱਕ ਸਾਲ ਇੱਕ ਮਹੀਨੇ ਦੀ ਹੋਊਗੀ, ਸਾਲ ਦੇ ਉੱਤੇ ਹੋਊਗੀ, ਮਹੀਨਾ ਖੰਡ ਥੱਲੇ ਹੋਵੇ, ਇੱਥੇ ਹੋਊਗੀ।
ਇੱਕ ਸਾਲ ਇੱਕ ਮਹੀਨਾ। ਅੱਛਾ ਬਾਈ, ਤੇ ਮਾਂ ਦਾ ਦੁੱਧ ਬਾਈ?
ਹਾਂ, ਮਾਂ ਦਾ ਦੁੱਧ ਬਾਈ ਕੋਈ ਪਤਾ ਨਹੀਂ, ਆਪਣੇ ਪਰ ਦੱਸਿਆ ਹੈਗਾ, ਆਪਾਂ ਨਹੀਂ ਦੱਸਦੇ ਵੀ ਕਿੰਨਾ ਕੱਢਣਗੀਆਂ ਇਹ।
ਠੀਕ ਹੈ ਬਾਈ, ਸੇਵਾ ਤੇ ਡਿਪੈਂਡ ਆ ਨਾ।
ਹਾਂਜੀ ਬਾਈ, ਸੇਵਾ ਤੇ ਡਿਪੈਂਡ ਹੈਗਾ,
ਆ ਕਿਹੜੇ ਸੀਮਨ ਦੀ?
ਕੋਈ ਪਤਾ ਨਹੀਂ, ਇਹ ਵੀ ਨਹੀਂ ਬਾਈ ਐਵੇਂ ਕਹਿ ਦਈਏ ਆਪਾਂ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਚਾਰ ਥਾਣਾ ਸਾਰੀਆਂ ਦੇ, ਸਾਰੀਆਂ ਖੀਰੀਆਂ ਟੋਟਲ।
ਝੋਲੀ ਚੰਗੀ ਆ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ, ਠੰਡੀ ਠੁੰਡੀ ਬਹੁਤ ਆ ਨਾ।
ਹੂੰ ਇਹ ਲੈ, ਹੂੰ
ਹਾਂ ਤੋਰ ਦੇ ਬਾਈ। ਕੱਦ ਬੈੱਡ ਠੀਕ ਆ ਤੇ ਤਕਰੀਬਨ ਮੇਰੇ ਹਿਸਾਬ ਨਾਲ ਕਾਬਲ ਹੀ ਆ ਹਨਾ।
ਕੱਦ ਵਿੱਡ ਬਹੁਤ ਆ ਬਾਈ, ਟੀਕੇ ਦੇ ਕਾਬਲ ਆ ਬਿਲਕੁਲ ਬਾਈ।
ਵੈਸੇ ਜੇ ਮਹੀਨਾ ਕੁ ਸਾਂਭ ਕੇ ਭਰਾ ਦੇ ਤਾਂ ਵਧੀਆ ਗੱਲ ਆ ਹਨਾ, ਤੇ ਵੈਸੇ ਕਾਬਲ ਵੀ ਆ।
ਦਸ ਕੁ ਦਿਨਾਂ ਤਾਈਂ ਸਾਂਭੀ ਨਾ ਬੱਚੀ ਟੀਕਾ ਲੈ ਲੂਗੀ
ਤੋਰਾ ਤਾਰਾ ਚੰਗਾ, ਚੰਗੀ ਆ ਵੱਛੀ, ਪੱਧਰ ਪੁੱਧਰਾ ਬਈ, ਕੱਦ ਵੱਡ ਚੰਗਾ ਗਾ ਤੇ ਥਣ ਝੋਲੀ ਦੀਆਂ ਸਾਫ਼ ਨੇਗੀਆਂ। ਮੁੱਲ ਕੀ ਆ ਜਾਇਜ਼ ਆ ਸੁੱਖ ਦਾ?
ਬਾਈ। ਮੁੱਲ ਸਾਢੇ ਸੋਲਾਂ ਹਜ਼ਾਰ ਆ, ਪੰਦਰਾਂ ਹਜ਼ਾਰ ਦੀ ਦੇਵਾਂਗੇ।
ਸਾਢੇ ਸੋਲਾਂ, ਪੰਦਰਾਂ ਹਜ਼ਾਰ ਦੀ ਦੇ ਦੋਗੇ।
ਹਾਂ,
ਸਾਢੇ ਸੋਲਾਂ ਹਜ਼ਾਰ ਰੁਪਈਆ ਮੁੱਲ ਆ, ਪੰਦਰਾਂ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਿਆਂਗੇ।
ਮੁੱਲ ਪੂਰੇ ਆਪਣੇ ਜਾਇਜ਼ ਹੋਣਗੇ ਅੱਜ। ਦੇਖ ਖੜਨੀ ਹੋਣੀ।
ਖੜਨੀ ਖੁੜਨੀ ਬਹੁਤ ਚੰਗੀ ਹੈ ਨਾ, ਫੇਸ ਬੜਾ ਪਿਆਰਾ ਬਈ, ਚੰਗੀ ਆ ਵੱਛੀ, ਸਨੱਖ ਪੁਣਾ ਵੱਛੀ ਦੇ ਵਿੱਚ ਚੰਗਾ।
ਹਾਂਜੀ, ਕੱਦ ਤੇ ਲਵਾਈ ਪੂਰੀ ਹੈ ਡਾਕਟਰ।
ਹੂੰ ਕੱਦ ਕੁੱਦ ਲੰਬਾਈ ਲੰਬਾਈ ਬਾਈ ਦੀ ਗੱਲ ਸਹੀ ਹੈ, ਚੰਗੀ ਆ ਬਾਈ। ਅੱਗੇ ਵੀਰੇ ਦੋ ਨੰਬਰ, ਕਿੰਨੀ ਕੁ ਉਮਰ ਐਸਟੀਮੇਟ ਆ?
ਇਹ ਵੀ ਬਾਈ ਸਾਲ ਦੇ ਆਸੇ-ਪਾਸੇ ਚ ਹੋਊਗੀ। ਇਹ ਵੀ ਮੂੰਹੋਂ ਖੀਰੀ ਆ ਵੀ, ਚਾਰ ਥਾਣਾ ਡਾਕਟਰ ਇਹਦੇ ਵੀ।
ਹੂੰ ਝੋਲੀ ਚੰਗੀ ਆ।
ਹਾਂ, ਇਹਦੇ ਵੀ ਚਾਰ ਥਾਣੇ, ਡਰਦੀ ਜੇ ਬੜਾ ਹਜੇ।
ਹੂੰ ਸਹੀ ਗੱਲ ਆ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਆ, ਰੰਗ ਰੂਪ ਚੰਗਾ, ਫੇਸ ਬੜਾ ਪਿਆਰਾ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਕੁਆਲਿਟੀ ਚੰਗੀ ਹੈ ਨਾ।
ਹਾਂ, ਚਾਰ ਥਾਣਾ ਇਹਦੇ। ਹੂੰ ਕੁਆਲਿਟੀ ਬਹੁਤ ਵਧੀਆ ਇਹਦੀ।
ਹੂੰ ਫੇਸ ਵੇਖੋ, ਫੇਸ ਬੜਾ ਪਿਆਰਾ, ਮੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਚੰਗਾ ਹੈਗਾ ਬਈ।
ਦੇਖ ਡਾਕਟਰ।
ਮਾਂ ਦੇ ਦੁੱਧ ਦਾ ਨਹੀਂ ਪਤਾ ਬਈ।
ਨਹੀਂ ਬਾਈ, ਕੋਈ ਆਪਾਂ ਇਹਦੀ ਕਹਿੰਦੀ ਸੇਵਾ ਤੇ ਡਿਪੈਂਡ ਹੋਊਗਾ ਇਹ।
ਠੀਕ ਆ ਬਈ, ਠੀਕ ਆ। ਤੋਰਾ ਤਾਰਾ ਚੰਗਾ, ਚੰਗੀ ਆ, ਸੁਨੱਖੀ ਆ ਵੱਛੀ, ਰੰਗ ਰੂਪ ਦੀ ਵੀ ਚੰਗੀ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਥਣ ਝੋਲੀ ਵੀ ਚੰਗੀ ਆ। ਇਹਦਾ ਕੀ ਮੁੱਲ ਆ ਜਾਇਜ਼ ਆ?
ਇਹ ਬਾਈ ਸਾਢੇ ਪੰਦਰਾਂ ਹਜ਼ਾਰ ਦੀ ਜੱਸ ਨੂੰ ਦੇਵਾਂਗੇ ਆਪਾਂ।
ਸਾਢੇ ਪੰਦਰਾਂ ਹਜ਼ਾਰ ਦੀ।
ਹਾਂ, ਮੁੱਲ ਸਤਾਰਾਂ ਕਰਾ ਲਓ, ਅਠਾਰਾਂ ਕਰਾ ਲਓ।
ਠੀਕ ਆ, ਮੁੱਲ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ।
ਇਹ ਚ ਛੋੜੀ ਹੋਊਗੀ, ਮਾੜੀ ਮੋਟੀ ਹੋਊਗੀ ਸੌ ਪੰਜਾਹ।
ਹੂੰ ਸਾਢੇ ਪੰਦਰਾਂ ਹਜ਼ਾਰ ਦੀ ਬੱਚੀ ਆ ਜਿਹੜੀ ਦੇ ਦੇ।
ਦੇਖ ਡਾਕਟਰ, ਕੰਨ ਕੁੰਨ ਕਿੰਨਾ ਛੋਟਾ ਹੈਗਾ।
ਸਹੀ ਗੱਲ ਆ। ਹੂੰ ਖੜਨੀ ਖੁੜਨੀ ਚੰਗੀ ਆ ਨਾ ਵੱਛੀ ਦੀ।
ਹਾਂ,
ਬਾਕੀ ਤੋਰਾ ਤਾਰਾ ਚੰਗਾ, ਮੁੱਲ ਜਾਇਜ਼ ਆ ਬਈ। ਅੱਗੇ ਵੀਰੇ ਤਿੰਨ ਨੰਬਰ ਜਰਸੀ, ਜਰਸੀ ਟੌਪ ਹਨਾ।
ਹਾਂਜੀ ਹਾਂਜੀ ਬਾਈ।
ਕਿੰਨੀ ਕੁ ਉਮਰ ਹੈ ਜੀ?
ਇਹਦੀ ਹੋਊ ਬਾਈ ਪੰਜ ਤੋਂ ਛੇ ਮਹੀਨਿਆਂ ਦਾ ਬੱਚਾ, ਇਹ ਹੋਊ ਸੱਤ ਤੋਂ ਅੱਠ, ਇਹ ਹੋਊਗਾ ਅੱਠ ਤੋਂ ਨੌ ਮਹੀਨਿਆਂ ਦਾ ਬੱਚੇ।
ਹੂੰ ਹੂੰ ਠੀਕ।
ਚਾਰ ਹੀ ਖੀਰੇ, ਚਾਰ ਚਾਰ ਥਣ ਬਾਈ। ਕੁਆਲਟੀਆਂ ਦੇਖ, ਮੱਥਿਆਂ 'ਚ ਟੋਏ, ਕੋਈ ਕਹਦੇ ਝੋਲੀਆਂ ਦੇਖ ਲੈ ਡਾਕਟਰ,
ਹੂੰ ਹੂੰ ਝੋਲੀਆਂ ਬਹੁਤ ਚੰਗੀਆਂ ਯਾਰ ਹਨਾ।
ਇਹਦੀ ਦੇਖ ਲੈ, ਇਹਦੀ ਦੇਖ ਤੇ
ਹੂੰ ਇਹਦੀ ਦੇਖ ਲੈ। ਹੂੰ ਤਿੰਨੇ ਯਾਰ ਟੌਪ ਕਲਾਸ ਨੇ ਹਨਾ। ਕਿਆ ਬਾਤ ਹੈ, ਗੱਭਣਾ ਵਾਂਗੂ ਝੋਲੀ ਦਿਖਾਉਂਦੀ ਹੈ।
ਦੇਖ ਡਾਕਟਰ, ਇੱਕ ਘਰੋਂ ਲਈਆਂ ਡਾਕਟਰ।
ਇੱਕੋ ਘਰੇ ਹੀ ਲਈਆਂ।
ਹਾਂ, ਨਾਰਮਲ ਜਿਹਾ ਫਾਰਮ ਸੀ ਬੰਦਿਆਂ ਦਾ।
ਠੀਕ ਆ। ਹੂੰ ਠੀਕ ਆ। ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਟੋਆ ਟੋਆ ਬਹੁਤ ਚੰਗਾ, ਚੰਗੀ ਆ ਬੱਚੀ, ਪੱਧਰ ਪੁੱਧਰ ਆ ਬਈ, ਤੇ ਰੰਗ ਰੂਪ ਬਹੁਤ ਚੰਗਾ। ਕੀ ਮੁੱਲ ਆ ਵੀਰੇ ਦਾ?
ਇਹ ਬਾਈ ਚੌਦਾਂ ਹਜ਼ਾਰ ਦਾ ਮੁੱਲ।
ਮਾਨਤਾਨ ਹੋ ਜੂ।
ਹਾਂਜੀ ਬਾਈ,
ਚੌਦਾਂ ਹਜ਼ਾਰ ਰੁਪਇਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੱਚੀ, ਸਮੀ ਭਲੀ ਆ, ਫੇਸ ਚੰਗਾ, ਬੋਦੀ ਬਾਦੀ ਚੰਗੀ।
ਰੋਕ ਲਾ।
ਲੈ ਚਲੋ ਬਈ, ਮੁੱਲ ਬੱਚੀ ਦੇ ਹਿਸਾਬ ਨਾਲ ਜਾਇਜ਼।
ਚੌਦਾਂ ਹਜ਼ਾਰ। ਹਾਂ ਡਾਕਟਰ, ਇਹੋ ਜਿਹਾ ਸੋਲਾਂ ਸੋਲਾਂ ਅਠਾਰਾਂ ਅਠਾਰਾਂ ਮੰਗੀ ਜਾਂਦੇ ਬੱਚਿਆਂ।
ਸਹੀ ਗੱਲ ਆ ਬਈ, ਸਹੀ ਗੱਲ ਆ।
ਦੇਖ ਡਾਕਟਰ, ਮੱਥੇ ਚ ਟੋਆ, ਕੰਨ ਕੁੰਨ ਦੇਖ।
ਹਾਂ ਹਾਂ ਬਹੁਤ ਚੰਗਾ ਬਾਈ, ਬਾਕੀ ਕਲਰ ਬਹੁਤ ਚੰਗਾ ਯਾਰ, ਲਾਲ ਕਲਰ ਮੌਕ ਪੂਰੀ ਹੈ।
ਹਾਂ, ਚੌਕ ਦਾ ਅੰਕ ਸਾਰੀਆਂ ਬੱਚੀਆਂ 'ਚ ਪੂਰੀ ਆ।
ਹੂੰ ਹੂੰ ਤੋਰਾ ਤਾਰਾ ਵੀ ਚੰਗਾ ਬੱਚੀ ਆ। ਬੱਚੀਆਂ ਦੀਆਂ ਬਈ ਝੋਲੀਆਂ ਕਮਾਲ ਆ, ਗੱਭਣ ਵਾਂਗੂ ਝੋਲੀਆਂ ਦਿਖਾਉਂਦੀਆਂ, ਕਿਉਂ ਜਾਤ ਬਰੀਡ।
ਇੱਕ ਐ ਨਾ ਪੱਕੇ ਤੇ ਤਿਲਕ ਜਾਂਦੀਆਂ ਬਾਈ, ਇਹ
ਹੂੰ ਖੋਲ ਲਓ ਅਗਲੀਆਂ ਬਈ, ਦੋਨੀ ਤੋਰ ਦੋ ਕਿ ਨਹੀਂ?
ਇਕੱਠੀਆਂ ਤੁਰਨੀਆਂ ਨਹੀਂ ਬਾਈ।
ਅੱਛਾ ਕੋਈ ਨਹੀਂ, ਕੱਲੀ ਕੱਲੀ ਤੋਰ।
ਦੇਖ ਡਾਕਟਰ, ਇਹਦਾ ਕਿੰਨਾ ਟੋਏ ਟਾਏ ਸਾਰੀਆਂ ਦੇ ਇੱਕੋ ਜਿਹੇ ਆ।
ਫੇਸ ਦੇਖੋ ਹਨਾ, ਫੇਸ ਬੜਾ ਪਿਆਰਾ। ਹਾਂ ਬੋਦੀ ਬਾਦੀ ਬਹੁਤ ਚੰਗੀ ਆ, ਸਨੱਖਪਣਾ ਬੱਚੀ ਦੇ ਵਿੱਚ ਬਹੁਤ ਚੰਗਾ, ਬਾਕੀ ਤੋਰਾ ਤਾਰਾ ਵੀ ਚੰਗਾ ਬੱਚੀ ਆ। ਇਹਦਾ ਕੀ ਮੁੱਲ ਆ ਜਾਇਜ਼?
ਇਹਦਾ ਵੀ ਡਾਕਟਰ ਚੌਦਾਂ ਹਜ਼ਾਰ ਹੀ ਆ।
ਮਾਨਤਾਨ ਹੋ ਜੂ।
ਹਾਂਜੀ
ਚੌਦਾਂ ਹਜ਼ਾਰ ਰੁਪਇਆ ਮੁੱਲ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਚੰਗੀ ਆ ਬੱਚੀ, ਸੁਨੱਖੀ ਆ, ਤੋਰੇ ਤਾਰੇ ਦੀ ਸਾਫ ਆ, ਰੰਗ ਰੂਪ ਇਹਦਾ ਵੀ ਬਹੁਤ ਚੰਗਾ ਬਾਈ।
ਡਾਕਟਰ, ਪੱਧਰ ਪੁੱਧਰ ਦੇਖ, ਖੜਨੀ ਖੁੜਨੀ ਬੱਚੀ ਦੀ।
ਹੂੰ ਫੇਸ ਬੜਾ ਪਿਆਰਾ ਯਾਰ ਹਨਾ।
ਦੇਖ ਦੇਖ ਡਾਕਟਰ, ਟੋਆ ਟੋਆ ਕਿੰਨਾ ਵਧੀਆ।
ਹੂੰ ਸਹੀ ਗੱਲ ਆ ਬਾਈ,
ਇਹ ਭਾਲਦੀਆਂ ਕੱਚਾ ਥਾਂ।
ਕੱਚਾ ਥਾਂ ਮਸਤੀ ਕਰਦੀਆਂ ਨੇ।
ਹਾਂ, ਇਹ ਭਾਲਦੀਆਂ ਟੱਪਣ ਟਪਾਉਣਾ ਹੈ,
ਹੂੰ
ਪੱਕੇ ਤੇ ਤਿਲਕ ਜਾਂਦੀਆਂ।
ਸਹੀ ਗੱਲ। ਬੱਚੀ ਇਹ ਵੀ ਚੰਗੀ ਹੈ, ਸਿੰਗ ਜ਼ਰੂਰ ਆ ਨਾ।
ਇਹ ਤਾਂ ਡਾਕਟਰ ਮੈਂ ਪੁੱਛਿਆ ਸੀ ਵੀ ਡਾਕਟਰ ਨੂੰ, ਮੈਂ ਕਿੱਦੇ ਕੱਢ ਕੇ ਸਿੰਗ, ਉਹ ਕਹਿੰਦਾ ਵੀ ਕੱਲ ਪਰਸੋਂ ਨੂੰ ਕੱਢ ਦਾਂਗੇ।
ਹੂੰ
ਅਜੇ ਆਪਣੇ ਕੋਲੇ ਆਈਆਂ, ਮੈਂ ਰਾਤ ਹੀ ਫੋਨ ਲਾ ਲਿਆ ਸੀ, ਮੈਂ ਕਿਹਾ ਸਿੰਗਾਂ ਵਾਲੀ ਬੱਚੀ ਹੈ, ਨਿੱਕੇ ਨਿੱਕੇ ਹੀ ਹੈ, ਇੰਨੇ ਇੰਨੇ ਅੱਧੀ ਅੱਧੀ ਇੰਚੀ ਦੀ ਆ।
ਅੱਛਾ। ਹੂੰ ਨਿੱਕੇ ਨਿੱਕੇ ਹੀ ਆ ਅੱਗੇ ਜਾਣਗੇ ਨਾ।
ਹਾਂ ਹਾਂ, ਇਹ ਤਾਂ ਲੱਗ ਜਾਣਗੇ।
ਹੂੰ ਠੀਕ ਆ। ਤੋਰਾ ਤਾਰਾ ਚੰਗਾ, ਕੁਆਲਿਟੀ ਬਹੁਤ ਹੈ ਯਾਰ ਬੱਚੀ ਦੀ ਹਨਾ।
ਕੁਆਲਿਟੀ ਦੇਖ ਡਾਕਟਰ ਕਿੰਨੀ ਆ ਇਹਦੀ ਵੱਛੀ ਦੀ। ਹਾਂ
ਤੇ ਤੋਰਾ ਤਾਰਾ ਚੰਗਾ ਤੇ ਝੋਲੀ ਵੀ ਸਾਫ਼ ਆ, ਕੱਦ ਵਿੱਡ ਵੀ ਠੀਕ ਆ ਉਮਰ ਦੇ ਹਿਸਾਬ ਨਾਲ, ਫੇਸ ਬੜਾ ਪਿਆ।
ਤੇ ਕੀ ਮੁੱਲ ਆ ਸੋਖੇ ਦਾ?
ਇਹਦਾ ਸਾਢੇ ਬਾਰਾਂ ਹਜ਼ਾਰ।
ਸਾਢੇ ਬਾਰਾਂ ਹਜ਼ਾਰ ਰੁਪਏ, ਮਾਨਤਾਨ ਹੋ ਜੂ।
ਹਾਂ ਹਾਂਜੀ।
ਠੀਕ ਆ, ਸਾਢੇ ਬਾਰਾਂ ਹਜ਼ਾਰ।
ਅਗਲਾ ਕਹੂਗਾ ਬੱਚਾ ਵੀ ਛੋਟਾ ਹੈਗਾ, ਕੁਆਲਿਟੀ ਨਹੀਂ ਵੇਚਣਾ। ਦੇਖ ਡਾਕਟਰ ਇਹਦਾ, ਦੇਖ
ਸਹੀ ਗੱਲ, ਕੁਆਲਿਟੀ ਬਹੁਤ ਚੰਗੀ ਹੈ ਨਾ।
ਦੇਖ ਖਾਲਨੀ ਖੁੰਨੀ ਦੇਖ ਬੱਚੀ ਦੀ ਪੱਧਰ, ਚਾਰ ਥਾਣਾ ਜਮਾਂ ਨਰਾਲੇ।
ਹੂੰ, ਸਹੀ ਗੱਲ ਆ, ਝੋਲੀ ਬਹੁਤ ਚੰਗੀ ਆ।
ਹਾਂ
ਮੁੱਲ ਸਾਢੇ ਬਾਰਾਂ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ।
ਹਾਂ, ਸਾਰੇ ਕਹਿੰਦੇ ਇਕੱਠੀਆਂ ਲਿਜਾਊ ਕੋਈ, ਸਾਰੀਆਂ ਚੰਗਾ ਮਾਨ ਤਾਨ ਕਰ ਦਾਂਗੇ।
ਹੂੰ, ਬਹੁਤ ਠੀਕ ਆ ਬਾਈ। ਜੇ ਵੀਰ ਕਹਿੰਦਾ ਇਕੱਠੀਆਂ ਲੈ ਜਾਓਗੇ ਨਾ, ਫੁੱਲ ਮਾਨਤਾਨ ਕਰ ਦਿਆਂਗੇ ਬਾਈ।
ਸਾਰੀਆਂ ਡਾਕਟਰ ਦੇਖ ਲੈ, ਟੋਏ ਆ ਸਾਰੀਆਂ ਦੇ ਮੱਥਿਆਂ 'ਚ, ਪੂਰੇ ਕੁਆਲਿਟੀ ਦੀਆਂ ਮੱਛੀਆਂ।
ਹੂੰ, ਸਹੀ ਗੱਲ ਆ। ਬੱਚੀਆਂ ਅਸੀਂ ਭਰਾ ਕੋਲੇ ਪੰਜ ਪੰਜ ਹੀ ਦਿਖਾਤੀਆਂ, ਕਿਸੇ ਵੀਰ ਨੂੰ ਬਈ ਕੋਈ ਵੀ ਪਸੰਦ ਆਵੇ।
ਅੱਧੀ ਪੇਮੈਂਟ ਡਾਕਟਰ ਪਹਿਲਾਂ ਪਵਾਵਾਂਗੇ, ਕਿਸੇ ਨੇ ਆਨਲਾਈਨ ਮੰਗਾਉਣੀ ਹੋਵੇ, ਤੇ ਅੱਧੀ ਬੇਸ਼ੱਕ ਦੀ ਗੱਡੀ 'ਚ ਉਤਰਨ ਸਾਰ ਦੇ ਦੇਣਾ।
ਠੀਕ ਆ ਬਾਈ, ਬਹੁਤ ਠੀਕ ਆ,
ਕਿਹਨੇ ਆ ਕੇ ਦੇਖਣਗਾ, ਅਗਲਾ ਕਹਿੰਦਾ ਛੋਟੀ ਆ ਵੱਡੀ, ਕਦੋਂ ਗੱਡੀ ਤੇ ਉੱਥੇ ਉੱਤਰ ਗਈ, ਅਗਲਾ ਕਹਿੰਦਾ ਇਹ ਤਾਂ ਛੋਟੀ ਆ, ਬੇਸ਼ੱਕ ਦੀ ਆ ਕੇ ਲੈ ਜਾ ਕਰਨ, ਗੇਟ ਦੀ ਗਾਰੰਟੀ ਹੋਊ ਆਪਣੀ ਚੀਜ਼ਾਂ ਦੀ।
ਬਹੁਤ ਠੀਕ ਆ ਬਾਈ, ਧੰਨਵਾਦ।
ਬਾਕੀ ਆ ਦੇਖ ਲੈ ਡਾਕਟਰ, ਸਾਰੇ ਮਾਲ ਇੱਕੋ ਜਿਹਾ ਕੁਆਲਿਟੀ ਦਾ।
ਹੂੰ, ਸਹੀ ਗੱਲ ਆ।